ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਕਰਨ ਸਿੰਘ ਅਤੇ ਤੁਹਾਡਾ ਸਭ ਦਾ ਸਵਾਗਤ ਹੈ ਆਪਣੇ YouTube channel Farmer Singh 'ਤੇ। ਅਤੇ ਜਿਵੇਂ ਕਿ ਤੁਹਾਨੂੰ ਸਭ ਨੂੰ ਹੁਣ ਪਤਾ ਹੀ ਹੈ ਕਿ ਸਾਰੇ ਸਟੂਡੈਂਟ ਯੂਨੀਵਰਸਿਟੀ ਤੋਂ ਪਿੰਡਾਂ ਦੇ ਵਿੱਚ ਆਏ ਹੋਏ ਨੇਗੇ ਸਰਦੀਆਂ ਦੀਆਂ ਛੁੱਟੀਆਂ ਲਈ। ਪੇਪਰ ਹੋ ਗਏ ਆਪਣੇ ਪਹਿਲੇ ਸਮੈਸਟਰ ਦੇ, ਅਤੇ ਹੁਣ ਦੇਖਿਆ ਗਾ ਆਪਾਂ ਡਰੈਗਨ ਦੇ ਔਰਚਰਡ ਦੇ ਵਿੱਚ ਮਾਰਿਆ ਗੇੜਾ, ਅਤੇ ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਵਰਾਇਟੀਜ਼ ਨਵੀਆਂ ਹੋਰ ਮਦਰ ਪਲਾਂਟ ਲਈ ਐਡ ਕਰੀਆਂ ਸੀਗੀਆਂ। ਹੁਣ ਆਪਣੇ ਕੋਲ ਕੁੱਲ 7 ਵਰਾਇਟੀਜ਼ ਹੋ ਚੁੱਕੀਆਂ ਨੇਗੀਆਂ dragon fruit ਦੀਆਂ ਅਤੇ ਇਹਨਾਂ ਦੇ ਪਲਾਂਟਸ ਦੀਆਂ। ਇਹ ਹੁਣ ਆਪਾਂ ਪਲਾਂਟ ਨੇਗੇ ਜਿਹੜੇ ਵਿੱਚ ਪਹਿਲਾਂ ਪੋਲਸ ਦੇ 'ਤੇ ਲਾਏ ਹੋਏ ਸੀਗੇ ਡਰੈਗਨ ਦੇ ਪਲਾਂਟ ਸਾਰੇ, ਅਤੇ ਇਹ ਥੋੜ੍ਹਾ ਜਿਹਾ ਏਰੀਆ ਜ਼ਿਆਦਾ ਘੇਰਦੇ ਨੇਗੇ ਖੇਤ ਦਾ, ਹੈ ਨਾ। ਅਤੇ ਫਰੂਟ ਤਾਂ ਜਿੰਨਾ ਹੋਣਾ ਹੁੰਦਾ ਉਨਾ ਹੀ ਹੁੰਦਾ ਹੈਗਾ, ਏਰੀਆ ਜ਼ਿਆਦਾ ਘੇਰ ਲੈਂਦੇ ਨੇਗੇ ਇਹ ਸਿਸਟਮ ਦੇ ਨਾਲ ਜਦੋਂ ਆਪਾਂ ਪਲਾਂਟਿੰਗ ਕਰਦੇ ਆਂਗੇ ਡਰੈਗਨ ਦੀ। ਹੁਣ ਆਪਾਂ ਕੀ ਨਵਾਂ ਇੱਕ ਮੈਥਡ ਚੱਲਿਆ ਹੈਗਾ, ਟਰੈਲੀਸ ਸਿਸਟਮ ਹੈਗਾ। ਇਹਦੇ 'ਚ ਕੀ ਪਲਾਂਟ ਟੂ ਪਲਾਂਟ ਦੇ ਵਿੱਚ, ਪੋਲ ਦੇ ਵਿੱਚ ਪਲਾਂਟਸ ਲੱਗੇ ਹੋਏ ਹੁੰਦੇ ਨੇਗੇ ਨਾ ਡਰੈਗਨ ਦੇ, ਜਿਵੇਂ ਕਿ ਆਹ ਤੁਸੀਂ ਦੇਖ ਰਹੇ ਹੋਗੇ, ਆਹ ਲੱਗੇ, ਆਹ ਹੁਣ ਲਾਏ ਨੇ ਆਪਾਂ। ਇਹ ਆਪਾਂ ਹੁਣ ਕਿਵੇਂ ਕਰਿਆ, ਅਸਲ ਤਾਂ ਵਿੱਚ ਇਹ ਉੱਪਰ ਸਪੋਰਟ ਦੇਣਾ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਹੋ ਗਿਆ, ਪਰ ਇਹ ਕਿਵੇਂ ਕਰਿਆ ਹੈਗਾ, ਪਹਿਲਾਂ ਪੋਲਸ ਦੇ ਵਿੱਚ ਹੁਣ ਪਲਾਂਟਸ ਲਾ ਤੇ, ਨਾਲ ਉਹਨਾਂ ਦੇ ਰੱਸੀਆਂ ਬੰਨੀਆਂ ਹੋਈਆਂ ਨੇਗੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋਵੋਗੇ ਰੱਸੀਆਂ ਬੰਨ੍ਹ ਬੰਨ੍ਹ ਕੇ ਉੱਤੇ ਲਿਜਾ ਰਹੇ ਆਂਗੇ, ਨਾਲ ਸਟਿਕਸ ਲਾਈਆਂ ਹੋਈਆਂ ਨੇਗੀਆਂ ਸਪੋਰਟ ਨੂੰ, ਹੈ ਨਾ, ਪਲਾਂਟ ਦੀ ਨੂੰ। ਅਤੇ ਉੱਪਰ ਜਾ ਕੇ ਆਪਾਂ ਇੱਕ ਹੋਰ ਸਪੋਰਟ ਦੇ ਤੀ ਪਾਈਪ ਦੇ ਨਾਲ। ਉਹਦੇ ਬਾਰੇ ਜੇ ਮੈਂ ਗੱਲ ਕਰਾਂ, ਜਿਹੜੀ ਮੇਨ ਸਪੋਰਟ ਦਿੱਤੀ ਹੈਗੀ ਇੱਕ ਪਲਾਂਟ ਨੂੰ, ਇਹ ਆਪਾਂ ਲੋਹੇ ਦੇ ਟੂਟੀ ਵਾਲੇ ਪਾਈਪ ਹੁੰਦੇ ਨੇਗੇ ਜਿਹੜੇ ਸਟੀਲ ਦੇ, ਉਹ ਇਹਦੇ 'ਚ ਵਰਤੇ ਨੇਗੇ। ਅਤੇ ਉੱਪਰ ਉਹਦੇ ਜਿਹੜੀਆਂ ਸਾਈਕਲ ਵਾਲੀਆਂ ਟਿਊਬਾਂ ਹੁੰਦੀਆਂ ਨੇਗੀਆਂ ਜੀ, ਉਹ ਸਸਤੇ 'ਚ ਮਿਲ ਗਈਆਂ ਸੀਗੀਆਂ ਇੱਥੋਂ ਆਪਣੇ ਕਿਤੋਂ ਵੀ ਤੁਸੀਂ ਲੈ ਸਕਦੇ ਹੋ, ਟਾਇਰਾਂ ਟੂਰਾਂ ਵਾਲੀ ਦੁਕਾਨ ਤੋਂ, ਕੋਈ ਸਾਈਕਲਾਂ ਵਾਲੀ ਦੁਕਾਨ ਤੋਂ, ਹੈ ਨਾ। ਉਹ ਆਪਾਂ ਇਹਦੇ ਉੱਤੇ ਚਾੜ੍ਹਤੀਆਂ, ਰੱਸੀ ਨਾਲ ਬੰਨ੍ਹਤੀਆਂ। ਉਹ ਐਂ ਹੁੰਦਾ ਹੈਗਾ ਵੀ ਇੱਕ ਤਾਂ ਜਰ ਜੁਰ ਨਹੀਂ ਉਹਨੂੰ ਛੇਤੀ ਪੈਂਦੀ ਹੈਗੀ ਪਾਈਪ ਨੂੰ, ਅਤੇ ਮਤਲਬ ਉਹਦੀ ਹੈਲਥ ਵਧ ਜਾਂਦੀ ਹੈਗੀ ਓਵਰਆਲ, ਹੈ ਨਾ, ਇੱਕ ਮਜ਼ਬੂਤੀ ਹੋ ਜਾਂਦੀ ਹੈਗੀ, ਕੋਈ ਪਾਣੀ ਪੂਣੀ ਨਾਲ ਛੇਤੀ ਜਰ ਜੁਰ ਨਹੀਂ ਲੱਗਦੀ, ਛੇਤੀ ਖਰਾਬ ਨਹੀਂ ਹੁੰਦਾ, ਟੁੱਟਦਾ ਨਹੀਂ ਹੈ। ਅਤੇ ਪੇਂਟ ਕਰਨ ਦੀ ਕੋਈ ਲੋੜ ਨਹੀਂ ਹੈਗੀ, ਗਰਮ ਨਹੀਂ ਹੁੰਦਾ ਹੈਗਾ ਸਨਲਾਈਟ ਤੋਂ, ਕੋਈ ਪਲਾਂਟ ਨੂੰ ਨੁਕਸਾਨ ਨਹੀਂ ਹੁੰਦਾ ਛੇਤੀ, ਮਤਲਬ ਐਂ ਕਰਕੇ। ਅਤੇ ਦੋ ਆਪਾਂ ਰੱਸੀਆਂ ਲਾਈਆਂ ਨੇਗੀਆਂ ਉੱਪਰਲੀ ਸਪੋਰਟ ਤੱਕ। ਕਈ ਵੀਰ ਊਂ ਤਾਂ ਵੱਡੇ ਫਾਰਮ ਹੁੰਦੇ ਨੇਗੇ ਜਿਹੜੇ, ਦੋ ਦੋ ਸਪੋਰਟਾਂ ਵੀ ਹੁੰਦੀਆਂ ਨੇਗੀਆਂ, ਉੱਪਰ ਜਾ ਕੇ ਦੋ ਸਪੋਰਟ ਦੋ ਪਾਈਪ ਲੱਗੇ ਹੋਏ ਹੁੰਦੇ ਨੇਗੇ ਦੋ ਪਾਸੇ ਚੜ੍ਹਨ ਨੂੰ, ਪਰ ਆਪਾਂ ਨੂੰ ਸਸਤਾ ਅਤੇ ਮਤਲਬ ਵਧੀਆ ਅਤੇ ਸਸਤਾ ਸਾਰਿਆਂ ਨਾਲੋਂ ਵਧੀਆ ਮੈਥਡ ਇਹੀ ਲੱਗਿਆ ਵੀ ਇੱਕ ਪਾਈਪ ਉੱਪਰ ਜਾ ਕੇ ਲੱਗ ਜੂ, ਉਹਦੇ ਥੱਲੇ ਰੱਸੀਆਂ ਲਾ ਤੀਆਂ ਸਪੋਰਟ ਨੂੰ ਚਾੜ੍ਹਨ ਵਾਸਤੇ। ਬਾਕੀ ਤੁਸੀਂ ਦੇਖ ਸਕਦੇ ਹੋਗੇ ਐਂ ਆਪਾਂ ਕਰੀਆਂ ਨੇਗੇ, ਹੈ ਨਾ। ਮੈਂ ਕਿਹਾ ਚਲੋ ਆਏ ਆਂਗੇ ਪਿੰਡ, ਤੁਹਾਨੂੰ ਸਭ ਨੂੰ ਦੱਸ ਹੀ ਦਈਏ ਕਿ ਕਿਵੇਂ ਡਰੈਗਨ 'ਤੇ ਹੁਣ ਆਪਾਂ ਆਹ ਮੈਥਡ ਵੀ ਬਹੁਤ ਕਾਮਯਾਬ, ਮੈਨੂੰ ਵਧੀਆ ਮੈਥਡ ਲੱਗਿਆ ਤੁਹਾਨੂੰ ਦੱਸਣ ਯੋਗ, ਤਾਂ ਕਿ ਤੁਹਾਨੂੰ ਦੱਸ ਦਈਏ। ਕਿਉਂ ਇਸ ਦੇ ਵਿੱਚ ਆਪਾਂ ਘੱਟ ਏਰੀਏ ਦੇ ਵਿੱਚੋਂ, ਘੱਟ ਖੇਤ, ਛੋਟੇ ਖੇਤ ਦੇ ਵਿੱਚੋਂ, ਛੋਟੇ ਖੇਤ ਦੇ ਵਿੱਚੋਂ ਆਪਾਂ ਜ਼ਿਆਦਾ ਮੁਨਾਫਾ, ਇਹਦੇ ਵਿੱਚੋਂ ਜ਼ਿਆਦਾ ਫਰੂਟਸ ਲੈ ਸਕਦੇ ਆਂਗੇ। ਖੈਰ ਆਪਣਾ ਤਾਂ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਫਰੂਟਸ ਦਾ ਕੋਈ ਜ਼ਿਆਦਾ ਲਾਲਚ ਨਹੀਂ ਹੈਗਾ, ਮਦਰ ਪਲਾਂਟ ਹੀ ਤਿਆਰ ਕਰਨੇ ਨੇਗੇ ਤਾਂ।
ਅਤੇ ਆਹ ਜਿਵੇਂ ਤੁਸੀਂ ਦੇਖ ਸਕਦੇ ਹੋਗੇ, ਇਹ ਆਪਣੀ ਉਹ ਰੋਇਲ ਰੈੱਡ ਦੇ ਆਪਾਂ ਆਪਣੀ ਲਾਏ ਹੋਏ ਨੇਗੇ ਕਲਮਾਂ। ਇਹ ਹੁਣ ਜਦੋਂ ਵੱਡੇ ਹੋ ਗਏ ਤਾਂ ਇਹਨੂੰ ਆਪਾਂ ਇਹ ਪੈਪ ਦੇ ਉੱਤੇ ਚਾੜ੍ਹ ਦਾਂਗੇ। ਇਹ ਹਜੇ ਥੋੜ੍ਹਾ ਜਿਹਾ ਸੈਟਿੰਗ ਕਰਨ ਵਾਲੀ ਹੈਗੀ, ਇਹ ਹੁਣ ਮੈਂ ਤਾਂ ਨਹੀਂ ਲਾ ਰਿਹਾ ਕਿਉਂਕਿ ਜਦੋਂ ਫਿਰ ਇਹ ਇਕੱਲਾ ਇਕੱਲਾ ਹੀ ਕਰਨਾ ਪਊਗਾ, ਸ਼ੁਰੂ ਤੋਂ ਲੈ ਕੇ ਆਪਾਂ ਨੂੰ ਸਾਰੀ ਉੱਪਰ ਚੜ੍ਹਾ ਕੇ ਬੰਨਾਂਗੇ ਇਹਨਾਂ ਨੂੰ। ਆਹ ਆਪਾਂ ਹੋਰ ਵਿੱਚ ਬੂਟੇ ਲਾਗੇ ਹੋਏ ਨੇਗੇ, ਇਹਨਾਂ ਬਾਰੇ ਚਲੋ ਆਪਾਂ ਫੇਰ ਕਦੇ ਗੱਲ ਕਰਾਂਗੇ ਵੀ ਕੀ ਲਾ ਸਕਦੇ ਆਂਗੇ, ਹੈ ਨਾ। ਇਹ ਆਪਣੇ ਆ ਗਏ ਵਾਈਟ ਡਰੈਗਨ। ਵਾਈਟ ਡਰੈਗਨ ਇਹ ਵਿੱਚ ਇੱਕ ਦੋ ਪਲਾਂਟ ਹੋਰ ਨੇਗੇ ਜਿਹੜੇ ਪਹਿਲਾਂ ਤੋਂ ਲਿਆਂਦੇ ਹੋਏ ਨੇਗੇ। ਵੈਸੇ ਆਪਣੇ ਰੈੱਡ ਲੱਗੇ ਹੋਏ ਨੇ ਪੋਲਸ ਦੇ ਉੱਤੇ, ਸਾਰੇ ਪੋਲਸ ਦੇ ਉੱਤੇ ਰੈੱਡ ਡਰੈਗਨ ਹੀ ਲੱਗੇ ਹੋਏ ਨੇ, ਰੋਇਲ ਰੈੱਡ। ਇਹ ਆ ਗਏ ਆਪਣੇ ਵਿੱਚ ਵਾਈਟ। ਅਤੇ ਐਂ ਬਸ ਇਹ ਮੈਨੂੰ ਡੈਡੀ ਦੱਸਣ ਲੱਗ ਰਹੇ ਸੀਗੇ। ਅਤੇ ਇਹਨਾਂ ਦਾ ਆਪਾਂ ਨੂੰ ਡਰੈਗਨ ਦੀ ਕਿਸਮ ਦਾ ਜ਼ਿਆਦਾਤਰ ਮੈਂ ਤੁਹਾਨੂੰ ਦੱਸਾਂ ਕਿਵੇਂ ਪਤਾ ਲੱਗਦਾ ਹੈਗਾ, ਇਹਦੀ ਜਿਹੜੀ ਕੰਨੀ ਹੁੰਦੀ ਹੈਗੀ, ਉਰੇ ਵੀ ਐਂ ਗੱਲ ਤੁਸੀਂ ਦੇਖ ਵੀ ਸਕਦੇ ਹੋ, ਜਿਹੜੀ ਇਹਦੀ ਕਿਨਾਰੀ ਹੁੰਦੀ ਹੈ ਇਹਦੇ 'ਚ ਫਰਕ ਹੁੰਦਾ ਹੈਗਾ ਰੰਗ ਦਾ। ਜਿਹੜੇ ਵਾਈਟ ਨੇਗੇ ਇਹਦੀ ਕਿਨਾਰੀ ਹੈਗੀ ਜਿਹੜੀ ਪਲਾਂਟ ਦੀ, ਉਹ ਥੋੜ੍ਹੀ ਜਿਹੀ ਬਰਾਊਨਿਸ਼ ਬਾਊਂਡਰੀ ਦੀ ਹੈਗੀ, ਅਤੇ ਜਿਹੜੇ ਹੈਗੀ ਰੋਇਲ ਰੈੱਡ ਇਹਦੀ ਕੋਈ ਬਾਊਂਡਰੀ ਨਹੀਂ ਹੈਗੀ ਕਿਨਾਰੀ 'ਤੇ, ਕੰਨੀ 'ਤੇ। ਬਾਕੀ ਇਹਦੇ ਕੰਡਿਆਂ ਦਾ ਵੀ ਫਰਕ ਹੁੰਦਾ ਹੈ, ਕਿਸੇ ਦੇ ਕਿਸੇ ਵਰਾਇਟੀ ਦੇ ਕੰਡੇ ਜ਼ਿਆਦਾ ਹੁੰਦੇ ਨੇ, ਕਿਸੇ ਦੇ ਘੱਟ ਹੁੰਦੇ ਨੇਗੇ। ਅਤੇ ਇਹ ਆ ਗਏ ਆਪਣੇ ਅੱਗੇ ਇਜ਼ਰਾਈਲੀ ਯੈਲੋ ਦੇ ਪਲਾਂਟਸ ਲੱਗੇ ਹੋਏ ਨੇਗੇ ਡਰੈਗਨ ਦੇ, ਅਤੇ ਇਹਨਾਂ ਨੂੰ ਵੀ ਆਪਾਂ ਦੂਰੋਂ ਹੀ ਦੇਖ ਕੇ ਪਛਾਣ ਸਕਦੇ, ਇਹਨਾਂ ਦੀ ਅੱਡ ਤੋਂ ਪਛਾਣ ਹੁੰਦੀ ਹੈ। ਖੈਰ ਇਹ ਮਿਕਸ ਕਰਕੇ ਲਾਏ ਹੋਏ ਨੇਗੇ, ਰੋਇਲ ਰੈੱਡ ਅਤੇ ਇਜ਼ਰਾਈਲੀ ਯੈਲੋ ਨੇਗੇ ਜਿਹੜੇ। ਆਹ ਅੱਗੇ ਆਪਣਾ ਸੀਤਾਫਲ ਆ ਗਿਆ ਪਲਾਂਟ, ਅਤੇ ਐਂ ਵਿੱਚ ਕਈ ਕਈ ਪਲਾਂਟ ਵੀ ਲੱਗੇ ਹੋਏ ਨੇਗੇ ਹੋਰ, ਉਹ ਆਪਾਂ ਐਂ ਨਹੀਂ ਲਾ ਸਕਦੇ ਹੈਗੇ। ਇਹਦਾ ਆਪਾਂ ਨੂੰ ਕਈ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਵੀ ਜਿਹੜਾ ਡਰੈਗਨ ਦੇ ਉੱਤੇ ਕੋਈ ਛਾਂ ਵਗੈਰਾ ਨਾ ਆਉਂਦੀ ਹੋਵੇ, ਸਨਲਾਈਟ ਨੂੰ ਨਾ ਰੋਕਦਾ ਹੋਵੇ, ਹੈ ਨਾ, ਜਿਹੜਾ ਪਲਾਂਟ ਵਿੱਚ ਲਾ ਰਹੇ ਹਾਂ ਆਪਾਂ ਡਰੈਗਨ ਦੇ, ਜਾਂ ਕੋਈ ਹੋਰ ਦਿੱਕਤ ਨਾ, ਕੋਈ ਨਿਊਟਰੀਐਂਟ ਨਾ ਲੈ ਰਿਹਾ ਹੋਵੇ, ਕੋਈ ਪਾਣੀ ਦੀ ਸਮੱਸਿਆ ਨਾ ਆਉਂਦੀ ਹੋਵੇ ਮੇਨ ਕਰੋਪ ਨੂੰ ਆਪਣੀ ਨੂੰ, ਮੇਨ ਫਰੂਟ ਨੂੰ। ਐਂ ਇਹ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਫਿਰ ਵਿੱਚ ਪਲਾਂਟ। ਖੈਰ ਇਹ ਇੱਕ ਅਲੱਗ ਵੀਡੀਓ ਦਾ ਟੋਪਿਕ ਹੈਗਾ, ਆਪਾਂ ਕਿਸੇ ਹੋਰ ਦਿਨ ਇਹਦੇ 'ਤੇ ਵਧੀਆ ਤਰੀਕੇ ਨਾਲ ਡਿਸਕਸ ਕਰਾਂਗੇ ਵੀ ਕੀ ਕੀ ਵਿੱਚ ਇਹਦੇ ਆਪਾਂ ਹੋਰ ਪਲਾਂਟ ਲਾ ਸਕਦੇ ਹਾਂ ਜਾਂ ਕਿਹੜੀ ਕਿਹੜੀ ਉਹਨਾਂ ਦੀ ਵਰਾਇਟੀ ਹੋਣੀ ਚਾਹੀਦੀ ਹੈਗੀ। ਇੱਕ ਦੋ ਰੋਜ਼ ਨੂੰ ਹਜੇ ਸਪੋਰਟ ਦੇਣ ਵਾਲੀ ਰਹਿੰਦੀ ਸੀਗੀ, ਅਤੇ ਉਹ ਸਪੋਰਟ ਦੇਣ ਤੋਂ ਬਾਅਦ ਅਸੀਂ ਫਿਰ ਕਟਿੰਗ ਕਰਨ ਲੱਗ ਗਏ ਅਨਵਾਂਟਡ ਸ਼ੂਟਸ ਦੀ, ਪਲਾਂਟਸ ਦੀ। ਅਤੇ ਇਸ ਤੋਂ ਪਹਿਲਾਂ ਵੀ ਇੱਕ ਵਾਰ ਕਟਿੰਗ ਅਤੇ ਰੇਹ ਵਗੈਰਾ ਪਾ ਰੱਖਿਆ ਸੀਗਾ ਡੈਡੀ ਹੋਰਾਂ ਨੇ ਮੇਰੇ ਯੂਨੀਵਰਸਿਟੀ 'ਤੇ ਆਉਣ ਤੋਂ ਪਹਿਲਾਂ। ਲਓ ਜੀ, ਆਹ ਸੀ ਆਪਣਾ ਅੱਜ ਦਾ ਬਲੌਗ। ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।